ਪਹਿਲਾਂ ਵੀਡੀਓ ਦੇਖਣ ਤੋਂ ਪਹਿਲਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਕਿ Dharamkot ਸ਼ਹਿਰ ਦੇ ਵਿੱਚ ਇੱਕ ਐਵੇਂ ਦਾ ਕੰਮ ਹੋ ਰਿਹਾ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਬਈ Dharamkot ਸਰਬੱਤ ਦਾ ਭਲਾ ਸੇਵਾ ਸੁਸਾਇਟੀ ਵੱਲੋਂ ਇੱਕ ਦੇਹ ਸੰਭਾਲ ਕੇਂਦਰ ਬਣ ਰਿਹਾ। ਇਹ ਪਹਿਲਾਂ ਤਾਂ ਬੜੇ ਮਾਣ ਵਾਲੀ ਗੱਲ ਹੈ ਸਾਡੇ ਨਵਦੀਪ ਵੀਰਾ, ਇਹ ਬੜੇ ਮਾਣ ਵਾਲੀ ਗੱਲ ਹੈ, ਸ਼ਹਿਰ ਦੇ ਵਿੱਚ ਐਵੇਂ ਦਾ ਕੰਮ ਹੋ ਰਿਹਾ। ਬਹੁਤ ਤਰ੍ਹਾਂ ਦੇ ਕੰਮ ਹੁੰਦੇ, ਪਰ ਜਿਹੜਾ ਆਹ ਵਾਲਾ ਕੰਮ ਹੋ ਰਿਹਾ ਨਾ, ਬਹੁਤ ਚੰਗਾ, ਕਿਉਂਕਿ Dharamkot ਏਰੀਆ ਦੇ ਵਿੱਚ ਕੋਈ ਵੀ ਦੇਹ ਸੰਭਾਲ ਵਾਲਾ ਨਹੀਂ ਸੀ। ਸਾਡੇ ਸਿੰਘਾਂ ਵਾਲੇ ਸੀ ਮੋਗੇ ਜ਼ਿਲ੍ਹੇ ਦੇ ਵਿੱਚ, ਜਿੱਥੇ ਜਾਣਾ ਵੀ ਤਕਰੀਬਨ 20-22 ਕਿਲੋਮੀਟਰ ਦੂਰ ਜਾਣਾ ਪੈਂਦਾ ਸੀ। ਤੁਸੀਂ ਪਹਿਲਾਂ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਇਹ ਤੁਹਾਡੇ ਸਹਿਯੋਗ ਦੇ ਨਾਲ ਬਣਨਾ। ਜਿਹੜੀ ਜਗ੍ਹਾ ਦੇ ਕੋਲ ਮੈਂ ਖੜਾ ਨਾ, ਇੱਥੇ ਇੱਟਾਂ ਵੀ ਰੱਖਤੀਆਂ ਵਾ ਤੇ 9 ਫਰਵਰੀ 2024 ਦਿਨ ਸ਼ੁੱਕਰਵਾਰ ਨੂੰ 10:30 ਵਜੇ ਮਹੂਰਤ ਕੀਤਾ ਜਾਣਾ, ਨੀਂਹ ਪੱਥਰ ਧਰਿਆ ਜਾਣਾ। ਐਸਡੀਐਮ ਸਾਹਿਬ ਵੱਲੋਂ ਜਾਂ Dharamkot ਦੇ ਹਲਕਾ ਇੰਚਾਰਜ ਤੇ ਐਮਐਲਏ ਸਾਹਿਬ ਵੱਲੋਂ ਇੱਥੇ ਨੀਂਹ ਪੱਥਰ ਧਰਿਆ ਜਾਣਾ। ਇੱਕ ਬੇਨਤੀ ਤੁਹਾਨੂੰ ਸਪੈਸ਼ਲ ਕਰਨੀ ਆ, ਇਹ ਜੋ ਪ੍ਰੋਜੈਕਟ ਹੈ ਨਾ ਸਟਾਰਟ ਕੀਤਾ, ਇਹਦੇ ਵਿੱਚ ਬਹੁਤ ਮਹਿੰਗੀਆਂ ਮਸ਼ੀਨਾਂ ਵੀ ਰੱਖੀਆਂ ਜਾਣੀਆਂ ਔਰ ਇਹਦਾ ਕੰਮ 30 ਤੋਂ 35 ਲੱਖ ਦਾ ਖਰਚਾ। 30 ਤੋਂ 35 ਲੱਖ ਬੰਦਾ ਆਪਣੀ ਜੇਬ ਦੇ ਵਿੱਚੋਂ ਲੱਖ ਲਾ ਲੂ, 2 ਲੱਖ ਲਾ ਲੂਗਾ, ਪਰ 30-35 ਲੱਖ ਲਾਣਾ ਬਹੁਤ ਔਖਾ ਹੈ। ਇਹ Dharamkot ਦੇ ਹਲਕੇ ਦੇ ਨੇੜੇ ਜਿੰਨੇ ਵੀ ਪਿੰਡ ਹੈ, Dharamkot ਸ਼ਹਿਰ ਦੇ ਜਿੰਨੇ ਵੀ ਨਿਵਾਸੀ ਹੈ, ਆਪਣਾ ਯੋਗਦਾਨ ਜਿੰਨਾ ਤੁਸੀਂ ਪਾ ਸਕਦੇ ਆ ਓਨਾ ਯੋਗਦਾਨ ਪਾਈਓ। ਕਿਸੇ ਨਾਲ ਕੋਈ ਧੱਕਾ ਨਹੀਂ। ਇੱਥੇ 10,000 ਦਿਓ, 50,000 ਦਿਓ, ਲੱਖ ਦਿਓ, ਤੁਹਾਡੀ ਜੇਬ ਦੇ ਵਿੱਚ ਜੇ 100 ਰੁਪਿਆ ਵੀ ਹੈ ਨਾ, ਚੰਗੇ ਕੰਮ ਦੇ ਲਈ 100 ਰੁਪਿਆ ਵੀ ਜ਼ਰੂਰ ਕੱਢਿਓ। ਬੇਨਤੀ ਕਰ ਸਕਦੇ ਆ, ਜਿਵੇਂ ਇੱਥੋਂ ਦੇ ਮੇਨ ਮੈਂਬਰ ਹੈ, ਜਿਵੇਂ ਨਵਦੀਪ ਕੁਮਾਰ ਅਹੂਜਾ, ਮੋਤੀ ਸੀਮੈਂਟ ਦੇ ਅੰਕਲ ਦੇ ਬੇਟੇ ਆ, ਗੁਰਮੀਤ ਮਖੀਜਾ, ਮਤਲਬ ਕਾਫੀ ਮੈਂਬਰ ਹੈ ਜੋ ਅੱਗੇ ਲੱਗ ਕੇ ਇਹ ਸੇਵਾ ਨਿਭਾ ਰਹੇ ਆ। ਤੇ ਬੇਨਤੀ ਕਰ ਸਕਦੇ ਆ, ਵੀਡੀਓ ਨੂੰ ਪਹਿਲਾਂ ਤਾਂ ਦੱਬ ਕੇ ਸ਼ੇਅਰ ਕਰ ਦਿਓ, ਖਾਸ ਕਰਕੇ Dharamkot ਹਲਕੇ ਵਾਲੇ। Dharamkot ਦੇ ਨਾਲ ਤਕਰੀਬਨ 70-80 ਪਿੰਡ ਲੱਗਦੇ ਆ, ਜਿਨ੍ਹਾਂ ਲਈ ਇਹ ਬਹੁਤ ਚੰਗੀ ਚੀਜ਼ ਆ। ਜਿਵੇਂ ਆਪਣੇ ਬਾਹਰਲੇ ਦੇਸ਼ ਦੇ ਵਿੱਚ ਆਪਣੇ ਪਰਿਵਾਰ ਰਹਿੰਦੇ ਹੁੰਦੇ ਆ, ਮੁੰਡਾ ਰਹਿੰਦਾ ਜਾਂ ਕੁੜੀ ਰਹਿੰਦੀ ਆ, ਜਦੋਂ ਇਹ ਸ਼ਹਿਰ ਦੇ ਵਿੱਚ ਕੋਈ ਡੈਥ ਹੁੰਦੀ ਆ, ਉਹਨੂੰ ਦੇਹ ਨੂੰ ਆਪਾਂ ਰੱਖਣ ਲਈ ਸਿੰਘਾਂ ਵਾਲੇ ਜਾਣਾ ਪੈਂਦਾ। ਉਹੀ ਚੀਜ਼ ਅੱਜ Dharamkot ਸ਼ਹਿਰ ਦੇ ਵਿੱਚ ਬਹੁਤ ਜਲਦੀ ਤੁਹਾਡੇ ਸਾਹਮਣੇ ਤਿਆਰ ਹੋਊਗੀ। ਉਹਨਾਂ ਨੂੰ ਖਾਸ ਕਰਕੇ ਬੇਨਤੀ ਆ, ਜਿੰਨੇ ਵੀ Dharamkot ਹਲਕੇ ਦੇ NRI ਭਰਾ ਸੇਵਾ ਕਰਨਾ ਚਾਹੁੰਦੇ ਆ, ਮੈਂ ਵੀਡੀਓ ਦੇ ਉੱਤੇ ਨੰਬਰ ਵੀ ਮੈਂਸ਼ਨ ਕਰੂੰਗਾ, ਉਹ ਨੰਬਰਾਂ ਤੇ ਤੁਸੀਂ ਫੋਨ ਕਰਕੇ ਇਹ ਭਰਾਵਾਂ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਆ। ਕੋਈ ਆਪਣੇ ਵੱਲੋਂ ਕੋਈ ਬਿਆਨ ਦੇਣਾ ਚਾਹੁੰਦੇ ਹੋ?
ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਵੱਧ ਤੋਂ ਵੱਧ ਸਹਿਯੋਗ ਦਿਓ। ਬਹੁਤ ਵਧੀਆ ਕੰਮ ਹੈ, ਸਾਰਿਆਂ ਦੇ ਮਤਲਬ ਦੀ ਚੀਜ਼ ਹੈਗੀ ਹੈ। ਜਿਵੇਂ ਲੋਕਾਂ ਦੇ ਸਾਰੇ ਆਪਣੇ ਪਰਿਵਾਰ ਬਾਹਰ ਗਏ ਹੈਗੇ ਆ ਤੇ ਹਰੇਕ ਕਿਸੇ ਨੂੰ ਵੀ ਲੋੜ ਪੈ ਸਕਦੀ ਹੈ ਤੇ ਵੱਧ ਤੋਂ ਵੱਧ ਸਹਿਯੋਗ ਦਿਓ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਜ਼ਿਆਦਾ ਪੈਸੇ ਦੇਣੇ, ਕਿਸੇ ਨੇ 10, ਕਿਸੇ ਨੇ 20, ਕਿਸੇ ਨੇ 100, ਜਿੰਨੀ ਕੁ ਕਿਸੇ ਦੀ ਦਸਵੰਧ ਕੱਢਣ ਦਾ ਆਪਣਾ ਮਨ ਕਰਦਾ ਓਨਾ ਕੱਢ ਸਕਦਾ।
ਇਹੀ ਚੀਜ਼ ਮੈਂ ਕਹਿਣਾ ਚਾਹੁੰਦਾ ਵਾਂ, ਦਸਵੰਧ ਆਪਾਂ ਬਹੁਤ ਕੱਢਦੇ ਆ। ਅਸੀਂ ਜਿਵੇਂ ਤੁਹਾਨੂੰ ਸ਼ਹਿਰ ਦੇ ਵਿੱਚ, Dharamkot ਹਲਕੇ ਦੇ ਵਿੱਚ ਤਕਰੀਬਨ 4-5 ਸਾਲਾਂ ਤੋਂ ਇਹ ਭਰਾ ਲੋੜਵੰਦ ਬੰਦਿਆਂ ਦੀ ਹੈਲਪ ਕਰਦਾ ਪਿਆ ਔਰ ਅੱਜ ਤੱਕ ਵੀ ਇਸ ਬੰਦੇ ਨੇ ਕਦੇ ਮੂੰਹੋਂ ਨਾ ਨਹੀਂ ਸੁਣੀ ਸੀ। ਜੇ ਇਹਦੇ ਕੋਲ ਕੋਈ ਲੋੜਵੰਦ ਪਰਿਵਾਰ ਵੀ ਆਂਦਾ ਨਾ, ਉਹਦੀ ਕਹਿ ਦਿੰਦਾ ਹੁੰਦਾ ਸੀ ਦਾਖਲ ਹੋ ਜਾਓ, ਜਿੰਨਾ ਖਰਚਾ ਹੋਇਆ ਅਸੀਂ ਕਰਵਾਵਾਂਗੇ। ਤੇ ਇਹੀ ਬੇਨਤੀ ਕਰ ਸਕਦੇ ਆ ਆਪਾਂ, ਉਵੇਂ ਦੀਆਂ ਭੜਕੀਲੀਆਂ ਪੋਸਟਾਂ ਸ਼ੇਅਰ ਬਹੁਤ ਕਰਦੇ ਆ, ਪਰ ਚੰਗੇ ਕੰਮ ਦੀਆਂ ਵੀਡੀਓ ਜ਼ਰੂਰ ਸ਼ੇਅਰ ਕਰਿਓ। ਵਿਡੀਉ ਸ਼ੇਅਰ ਕਰਨ ਦੇ ਨਾਲ ਦਾਨੀ ਸੱਜਣ ਵੀ ਮਿਲ ਸਕਦੇ ਆ ਔਰ ਜਿਨ੍ਹਾਂ ਨੂੰ ਇਸ ਚੀਜ਼ ਦੀ ਲੋੜ ਹੈ ਉਹਨਾਂ ਤੱਕ ਵੀ ਵੀਡੀਓ ਪਹੁੰਚ ਜੇ। ਤੇ ਇਹੀ ਬੇਨਤੀ ਆ, ਵੱਧ ਤੋਂ ਵੱਧ ਸਹਿਯੋਗ ਦਿਓ, ਤੁਹਾਡੇ ਸਹਿਯੋਗ ਦੇ ਨਾਲ ਇਹ ਕੰਮ ਐਂਡ ਤੱਕ ਲੱਗੂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।